ਓ ਮੇਰੇ ਜੋਗੀ ਨੂੰ ਸੁਨੇਹਾ ਦੇ ਕੇ ਆਈ ਹਵਾ ਦੇ। ਓ ਮੇਰੇ ਜੋਗੀ ਨੂੰ ਸੁਨੇਹਾ ਦੇ ਕੇ ਆਈ ਹਵਾ ਦੇ। ਓ ਮੇਰੇ ਜੋਗੀ ਨੂੰ ਸੁਨੇਹਾ ਦੇ ਕੇ ਆਈ, ਓ ਭਗਤ, ਓ ਮੇਰੇ ਜੋਗੀ ਨੂੰ ਸੁਨੇਹਾ ਦੇ ਕੇ ਆਈ ਹਵਾ ਦੇ। ਓ ਮੇਰੇ ਜੋਗੀ ਨੂੰ ਸੁਨੇਹਾ ਦੇ ਕੇ ਆਈ, ਓ ਭਗਤ, ਭਗਤ ਕੁੜੀ ਕਾ ਕਰਦੇ। ਓ ਮੇਰੇ ਜੋਗੀ ਨੂੰ ਸੁਨੇਹਾ, ਓ ਮੇਰੇ ਬਾਬੇ ਨੂੰ ਸੁਨੇਹਾ ਦੇ ਕੇ ਆਈ। ਓ ਤੇਰੇ ਬਿਨਾ, ਤੇਰੇ ਬਿਨਾ, ਓ ਤੇਰੇ ਬਿਨਾ ਜੋਗੀਆਂ ਵੇ ਕੱਲੇ ਜਿਹੇ ਹੋਏ ਆ, ਤੇਰੇ ਬਿਨਾ ਹੋਏ ਆ, ਤੂੰ ਆ ਜਾ, ਬੜੇ ਕੱਲੇ ਜਿਹੇ ਹੋਏ ਆ। ਉਹ ਜ਼ਿੰਦਗੀ 'ਚ ਖੁਸ਼ੀ ਭਰ ਦੇ, ਜ਼ਿੰਦਗੀ 'ਚ ਖੁਸ਼ੀ ਭਰ, ਸਾਨੂੰ ਆ ਕੇ ਤੂੰ ਚਰਨਾਂ ਲਾਈ। ਉਹ ਮੇਰੇ ਜੋਗੀ ਨੂੰ ਹਵਾ ਦੇ ਆ, ਹਵਾ ਦੇ ਆ, ਹਵਾ ਦੇ ਆ ਬੁੱਲੇ ਆਵੇ। ਮੇਰੇ ਜੋਗੀ ਨੂੰ ਸੁਨੇਹਾ ਦੇ ਆਈ। ਉਹ ਮੇਰੇ ਬਾਬੇ ਨੂੰ ਸੁਨੇਹਾ ਦੇ ਕੇ ਆਈ। ਉਹ ਦੱਸ ਦੇ ਤੂੰ ਸਾਂਝਾ ਵਾਲਾ ਰਵੀ ਯਾਦ ਕਰਦਾ, ਦੱਸ ਦੇ ਤੂੰ ਸਾਂਝਾ ਵਾਲਾ ਰਵੀ ਯਾਦ ਕਰਦਾ, ਤੇਰੀ ਉਹ ਥੱਲੇ ਬਾਬਾ ਦਾ ਕੰਮ ਕਰਦਾ। ਜਿਹਨੇ ਸਾਰਾ ਜੱਗ, ਜਿਹਨੇ ਸਾਰਾ ਜੱਗ, ਜਿਹਨੇ ਸਾਰਾ ਜੱਗ ਤਾਰਿਆ ਏ, ਉਹ ਮੇਰਾ ਜੋਗੀ ਤਾਂ ਤੇਰੇ ਨਾਲ। ਸਿੰਘੀਆਂ ਵਾਲਾ ਤੇਰੇ ਨਾਲ ਵੇ।
ਬੜੇ ਹੀ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ ਹੈ। ਵਿਦੇਸ਼ਾਂ ਤੋਂ ਔਰ ਇੰਡੀਆ ਚੋਂ ਬੜੇ ਬੜੇ ਦੂਰੋਂ ਸੰਗਤਾਂ ਆਈਆਂ ਨੇ ਬਾਬੇ ਦਾ ਆਸ਼ੀਰਵਾਦ ਪ੍ਰਾਪਤ ਕਰਨ ਵਾਸਤੇ ਔਰ ਸੰਤ ਸੰਮੇਲਨ ਵੀ ਆਏ ਨੇ ਬਾਬੇ ਜੀ ਦੇ ਭੰਡਾਰੇ ਵਿੱਚ, ਜੱਗ ਦੇ ਵਿੱਚ। ਸਾਰੀਆਂ ਸੰਗਤਾਂ ਨੂੰ ਮੰਦਰ ਕਮੇਟੀ ਵੱਲੋਂ, ਸਾਡੇ ਵੱਲੋਂ ਬਾਬੇ ਜੀ ਦੇ ਭੰਡਾਰੇ ਦੀਆਂ ਲੱਖ ਲੱਖ ਮੁਬਾਰਕਾਂ ਸ਼ਹਿਰ ਵਾਸੀਆਂ ਨੂੰ ਔਰ ਆਈ ਪ੍ਰੈਸ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਰਾ ਬਾਬੇ ਦੇ ਭੰਡਾਰੇ ਦਾ ਕਵਰ ਕੀਤਾ।
ਮੈਂ ਮੰਦਿਰ ਸਿੱਧ ਬਾਬਾ ਬਾਲਕ ਨਾਥ ਅਤੇ ਦੁਰਗਾ ਮਾਤਾ, ਹਸਨੀਪੁਰ ਲੱਕੜ ਮੰਡੀ ਬਟਾਲਾ, ਗੱਦੀ ਨਸ਼ੀਨ ਭਗਤ ਕੁਨਾਲ ਜੀ ਦੀ ਰਹਿਨਮਾਈ ਹੇਠ ਅੱਜ ਦਾ ਜਿਹੜਾ ਭੰਡਾਰਾ ਹੈ, ਉਹ ਚੁਰੰਜਾ ਵਾਰਸ਼ਿਕ ਭੰਡਾਰਾ ਅੱਜ ਸੰਪੰਨ ਹੋ ਰਿਹਾ ਹੈ। ਇਹਦੇ ਵਿੱਚ ਮੰਦਿਰ ਕਮੇਟੀ ਵੱਲੋਂ ਬਹੁਤ ਹੀ ਵੱਡੇ ਉਪਰਾਲੇ ਕੀਤੇ ਗਏ ਨੇ। ਸ਼ਹਿਰ ਵਾਸੀਆਂ ਨੇ ਇਸ ਭੰਡਾਰੇ ਵਿੱਚ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਹੈ। ਜਿੱਥੇ ਵੀ ਅਸੀਂ ਗਏ ਹਾਂ, ਸਾਨੂੰ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਪਾਇਆ। ਅਸੀਂ ਸਾਰੇ ਸ਼ਹਿਰ ਵਾਸੀਆਂ ਦਾ ਔਰ ਸੰਗਤ ਦਾ, ਮੰਦਿਰ ਕਮੇਟੀ ਵੱਲੋਂ, ਭਗਤ ਕੁਨਾਲ ਜੀ ਵੱਲੋਂ, ਆਈ ਹੋਈ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਬਾਬਾ ਜੀ ਦੇ ਭੰਡਾਰੇ ਵਿੱਚ ਆਣ ਕੇ ਔਰ ਬਾਬਾ ਜੀ ਕੋਲ ਆਸ਼ੀਰਵਾਦ ਕੀਤਾ ਹੈ। ਅੱਜ ਦੇ ਭੰਡਾਰੇ ਵਿੱਚ।